ਸ਼ੌਂਕ ਮੇਰੇ ਚਾਚਾ ਜੀ ਸ਼੍ਰੀ ਸੁਭਾਸ਼ ਚੰਦਰ ਜੀ ਡਾਕਟ ਕਟਾਈ ਇਕੱਠੀਆਂ ਕਰਦੇ ਸਨ ਤੇ ਉਹ ਜਦੋਂ ਬਿਜ਼ਨਸ ਨੇ ਵਿੱਚ ਆਏ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਇਹ ਸ਼ੌਂਕ ਮੈਨੂੰ ਪਿਆ ਸੀਗਾ ਜੇ ਹੁਣ ਤੁਸੀਂ ਕਰਨਾ ਕਿ ਗੇਨ ਕਰ ਲੋ ਤੇ ਮੈਨੂੰ ਟਿਕਟਾਂ ਦੇਖਦੇ ਸ਼ੌਂਕ ਪੈ ਗਿਆ ਇਹਨਾਂ ਲਈ ਸਪੈਸ਼ਲ ਬਕਸਾਂ ਦੀਆਂ ਮੈਂ ਜਿਹੜੀਆਂ ਇਹਨਾਂ ਨੂੰ ਮੇਨਟੇਨ ਕਰਦੀਆਂ ਮੈਂ ਇਨੇ ਲਈ ਐਸਿਡ ਫਰੀ ਪਲਾਸਟਿਕ ਦੇ ਡੱਬੇ ਹੁੰਦੇ ਆ ਇਹ ਟਾਈਟ ਉਹ ਰੱਖੀਦੇ ਆ ਐਲਬਮਸ ਹੁੰਦੀਆਂ ਮੈਂ ਸਪੈਸ਼ਲ ਜਿਹੜੀਆਂ ਕਈ ਵਾਰੀ ਮੈਨੂੰ ਫੋਰਨ ਤੋਂ ਵੀ ਐਲਬਮ ਮੰਗਾਨੀਆਂ ਪੈਂਦੀਆਂ ਮੈਂ ਉਹ ਟਿਕਟਾਂ ਤੋਂ ਹੀ ਜ਼ਿਆਦਾ ਕਈ ਵਾਰੀ ਮਹਿੰਗੀਆਂ ਹੁੰਦੀਆਂ ਸੰਭਾਲ ਬਹੁਤ ਔਖੀ ਆ ਲੇਕਿਨ ਸ਼ੌਂਕ ਤੇ ਸ਼ੌਂਕ ਹੈ ਸ਼੍ਰੀ ਰਾਮ ਜਨਮ ਭੂਮੀ ਦੇ ਉੱਪਰ ਇੱਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇੱਕ ਡਾਕ ਟਿਕਟ ਜਾਰੀ ਕੀਤੀ ਹੈ ਜਿਹੜੀ ਕਿ ਮੈਂ ਤੁਹਾਨੂੰ ਦਿਖਾਉਣਾ ਚਾਹਾਂਗਾ ਇਹ ਡਾਕ ਟਿਕਟ ਸੁਨਹਿਰੀ ਰੈਕਸ਼ਨ ਨਾਲ ਬਣਾਈ ਗਈ ਹੈ ਇਹਦੇ ਵਿੱਚ ਅਯੁੱਧਿਆ ਦੀ ਪਵਨ ਰੱਜ ਮਿੱਟੀ ਅਤੇ ਅਯੁੱਧਿਆ ਦਾ ਪਾਣੀ ਵੀ ਵਿੱਚ ਪਾਇਆ ਗਿਆ ਹੋਇਆ ਹੈ ਇਹ ਡਾਕ ਟਿਕਟ ਮੈਨੂੰ ਬਹੁਤ ਚੰਗੀ ਲੱਗਦੀ ਹੈ ਮੈਂ ਇਹਨਾਂ ਨੂੰ ਕੁਝ ਆਪਣੇ ਰਿਲੇਟਿਵਸ ਨੂੰ ਸਪ੍ਰੇਮ ਭੇਂਟ ਵੀ ਕੀਤਾ ਹੋਇਆ ਹੈ ਬਹੁਤ ਵਧੀਆ ਡਾਕ ਟਿਕਟ ਗਈ ਹੈ ਇਹਦੇ ਵਿੱਚ ਚੰਦਨ ਦੀ ਮਹਿਕ ਵੀ ਪਾਈ ਗਈ ਹੈ ਵਮਨ ਜੀ ਉੱਪਰ ਕਰਦੀਆਂ ਜ਼ਿਆਦਾ ਜਿਵੇਂ ਕਿ ਜਿਵੇਂ ਕਿ ਅਵਮਨ ਜੀ ਆਂਧਰਾ ਗਾਂਧੀ ਦੀ ਆਈ ਹੈ ਟਿਕਟ ਮੀਰਾਬਾਈ ਦੀ ਆਈ ਹੈ ਦੁਰਗਾ ਭਤੀ ਦੀ ਆਈ ਹੈ ਇਦਾਂ ਦੀ ਸਾਰੀ ਕਲੈਕਸ਼ਨ ਸਗੀ ਹੈ ਮੇਕੋ ਮੀਨਾ ਕੁਮਾਰੀ ਨੂਤਨ ਕਹਿੰਦੇ ਨੇ ਪੰਜਾਬੀਆਂ ਦਾ ਸ਼ੌਂਕ ਵੱਲੇ ਜੀ ਹਾਂ ਅੱਜ ਅਸੀਂ ਤੁਹਾਨੂੰ ਜਿਸ ਪਰਿਵਾਰ ਦੇ ਨਾਲ ਮਿਲਣ ਜਾ ਰਹੇ ਹਾਂ ਉਸ ਪੂਰੇ ਪਰਿਵਾਰ ਵੱਲੋਂ ਜੋ ਵਰੁਣ ਅਗਰਵਾਲ ਨੇ ਉਹਨਾਂ ਵੱਲੋਂ ਤੋਂ ਉਹਨਾਂ ਦੇ ਧਰਮ ਪਤਨੀ ਵੱਲੋਂ ਜੋ ਆ ਇੱਕ ਟਿਕਟਾਂ ਦੀ ਕਲੈਕਸ਼ਨ ਕੀਤੀ ਜਾਂਦੀ ਆ ਟਿਕਟਾਂ ਦੀ ਕਲੈਕਸ਼ਨ ਜੇਕਰ ਗੱਲ ਕਰ ਲਈ ਉਹਨਾਂ ਕੋਲ ਟਿਕਟਾਂ ਦੀ ਗੱਲ ਕਰ ਲਈਏ ਤਾਂ ਸਨ 1947 ਵੰਡ ਤੋਂ ਪਹਿਨਾਂ ਦੀਆਂ ਵੀ ਟਿਕਟਾਂ ਉਹਨਾਂ ਕੋਲ ਹੈਗੀਆਂ ਕਿਹੜੇ ਕਿਹੜੇ ਮੁਲਕ ਦੇ ਵਿੱਚ ਕਿਹੜੇ ਕਿਹੜੇ ਦੇਸ਼ ਦੇ ਵਿੱਚ ਕਿਹੜੀਆਂ ਟਿਕਟਾਂ ਜਾਂਦੀਆਂ ਸਨ ਉਹਨਾਂ ਕੋਲ ਹੈਗੀਆਂ ਨੇ ਤਾਂ ਉੱਥੇ ਪਰਿਵਾਰ ਦੀ ਗੱਲ ਕਰ ਲਈਏ ਤਾਂ ਸੁਭਾਚੰਦਰ ਜੀ ਦੇ ਪਰਿਵਾਰ ਤੋਂ ਇਹ ਵਰੁਣ ਅਗਰਵਾਲ ਜੀ ਤਾ ਵਰਨ ਜੀ ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਜਗਵਾਨੀ ਟੀਵੀ ਤੇ ਸ਼ੁਕਰੀਆ ਜੀ ਜਗਵਾਨੀ ਟੀਮ ਦਾ ਮੈਂ ਵੀ ਸਵਾਗਤ ਕਰਦਾ ਹਾਂ ਜੀ ਆਇਆਂ ਨੂੰ ਤਾਂ ਵਰਨ ਜੀ ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਬਾਰੇ ਥੋੜੀ ਚਾਤ ਪਾਓ ਤਾਂ ਕਿੰਨਾ ਕੁਝ ਜੋ ਤੁਸੀਂ ਸੰਭੀ ਬੈਠੇ ਹੋ ਕਿਉਂਕਿ ਇਹ ਜੋ 1947 ਤੋਂ ਪਹਿਲਾਂ ਦੀਆਂ ਟਿਕਟਾਂ ਤੁਹਾਡੇ ਕੋਲ ਹੋਣੀਆਂ ਇੱਕ ਬੜੀ ਵੱਡੀ ਕਲੈਕਸ਼ਨ ਹੈਗੀ ਆ ਤਾਂ ਇਸ ਦੇ ਵਿੱਚ ਕੀ ਕੁਝ ਤੁਹਾਡੇ ਕੋਲ ਹੈਗਾ ਦੇਖੋ ਜੀ ਡਾਕ ਟਿਕਟਾਂ ਵਿੱਚ ਮੇਰੇ ਕੋਲ 1947 ਤੋਂ ਲੈ ਕੇ ਉਸ ਤੋਂ ਪਹਿਲਾਂ ਵੀ ਤੇ ਉਸ ਤੋਂ ਲੈ ਕੇ ਅੱਜ ਤੱਕ ਦੀਆਂ ਲਗਭਗ ਸਾਰੀਆਂ ਟਿਕਟਾਂ ਜਿਵੇਂ ਕਿ ਭਾਰਤ ਸਰਕਾਰ ਨੇ 3500 ਦੇ ਕਰੀਬ 35000 ਟਿਕਟਾਂ ਸ਼ੂਕਿਤੀਆਂ ਲਗਭਗ ਮੇਰੇ ਕੋ ਸਾਰੀਆਂ ਸਾਰੀਆਂ ਹੀਆਂ ਇਹਦੇ ਵਿੱਚ ਕਾਫੀ ਵੈਰਾਈਟੀਆਂ ਸ਼ੀਟ ਲੈਟ ਸ਼ੀਟਸ ਮਿਨੀਚਰ ਸ਼ੀਟ ਡਾਕ ਟਿਕਟਾਂ ਫਰਸ ਜੇ ਕਵਰ ਸਪੈਸ਼ਲ ਕਵਰ ਬਰੋਸ਼ਰਜ਼ ਪ੍ਰੈਜੈਂਟੇਸ਼ਨ ਬੈਗ ਤਕਰੀਬਨ ਤਕਰੀਬਨ ਮੇਰੇ ਕੋਲ ਬਹੁਤ ਮਟੀਰੀਅਲ ਲਗਾ ਹੋਇਆ ਹੈ ਮਤਲਬ ਇਸ ਦੇ ਵਿੱਚ ਕੀ ਖਾਸ ਕੀ ਹੈਗਾ ਨਾਲ ਇਸ ਚੀਜ਼ ਦਾ ਸ਼ੌਂਕ ਕਿਵੇਂ ਪਿਆ ਤੁਹਾਨੂੰ ਸ਼ੌਂਕ ਮੇਰੇ ਚਾਚਾ ਜੀ ਸ਼੍ਰੀ ਸੁਭਾਸ਼ ਚੰਦਰ ਜੀ ਡਾਕਟ ਕਟਾਈ ਇਕੱਠੀਆਂ ਕਰਦੇ ਸਨ ਤੇ ਉਹ ਜਦੋਂ business ਨੇ ਵਿੱਚ ਆਏ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਇਹ ਸ਼ੌਂਕ ਮੈਨੂੰ ਪਿਆ ਸੀਗਾ ਜੇ ਹੁਣ ਤੁਸੀਂ ਕਰਨਾਗੇ ਗੇਨ ਕਰ ਲੋ ਤੇ ਮੈਨੂੰ ਟਿਕਟਾਂ ਦੇਖਦੇ ਸ਼ੌਂਕ ਪੈ ਗਿਆ ਅੰਦਰੋਂ ਮਨ 'ਚ ਆਵਾਜ਼ ਆਈ ਕਿ ਇਹ ਤਾਂ ਬੜੀ ਚੰਗੀ ਚੀਜ਼ ਆ ਇਹਦੇ ਨਾਲ ਨੌਲੇਜ ਆਦੀ ਹੈ ਸਕੂਲ ਤੋਂ ਫ੍ਰੀ ਹੋਏ ਸੀਗੇ ਉਦੋਂ ਕਾਲਜ join ਕੀਤਾ ਸੀਗਾ ਅਸੀਂ ਵੀ ਫੜਾਫੜ ਟਿਕਟਾਂ ਲੈਣੀ ਸ਼ੁਰੂ ਕਰ ਦਿੱਤੀਆਂ ਪੋਸਟ ਆਫਿਸ ਗਏ 1 ਰੁਪਿਆ 2 ਰੁਪਏ 5 ਰੁਪਏ ਤੋਂ ਪਾਕਟ ਮਣੀ ਹੁੰਦੀ ਸੀਗੀ ਪਾਕਟ ਮਣੀ ਲੈ ਕੇ ਸਾਈਕਲ ਤੇ ਭੱਜੇ ਭੱਜਾਕਣੇ ਜਾਣਾ ਪੋਸਟ ਆਫਿਸ ਜਾ ਕੇ ਅਸੀਂ ਟਿਕਟਾਂ ਇਕੱਠੀਆਂ ਕਰਨੀਆਂ ਇਹ ਜਿੱਦਾਂ ਤੁਸੀਂ ਟਿਕਟਾਂ ਇੰਨੀਆਂ ਜ਼ਿਆਦਾ ਰੱਖਿਆ ਹੋਈਆਂ ਨੇ 47 ਦੇ ਵਣ ਤੋਂ ਪਹਿਲਾਂ ਦੀ ਵੀ ਟਿਕਟਾਂ ਤੁਹਾਡੇ ਕੋਲ ਹੈਗੀਆਂ ਨੇ ਤਾਂ ਇਹਦੀ ਦੇਖ ਰੇ ਕਿਵੇਂ ਕਰਦੇ ਹਾਂ ਦੇਖ ਰੇ ਕਰਨੀ ਇਹਦੀ ਬਹੁਤ ਔਖੀ ਹੈ ਜਿਸ ਤਰ੍ਹਾਂ ਕਿ ਟਿਕਟਾਂ ਤੇ ਮੇਰੇ ਕੋਲ ਲੱਖਾਂ ਦੇ ਵਿੱਚ ਟਿਕਟਾਂ ਹੈਗੀਆਂ ਨੇ ਤੇ ਟਿਕਟਾਂ ਸਿਰਫ ਟਿਕਟਾਂ ਰੱਖਣਾ ਹੀ ਨਹੀਂ ਗਿਆ ਕਿ ਟਿਕਟਾਂ ਲੈ ਲਈਆਂ ਤੇ ਅਲਮਾਰੀ ਵਿੱਚ ਰੱਖ ਲਈਆਂ ਜਿਹੜਾ ਵਾਫੇ ਚ ਬਗ ਰੱਖ ਲਈਆਂ ਇਹਨਾਂ ਲਈ ਸਪੈਸ਼ਲ ਬੁਕਸ ਹੁੰਦੀਆਂ ਮੈਂ ਜਿਹੜੀਆਂ ਇਹਨਾਂ ਨੂੰ ਮੇਨਟੇਨ ਕਰਦੀਆਂ ਮੈਂ ਇਹਨਾਂ ਲਈ ਐਸਿਡ ਫ੍ਰੀ ਪਲਾਸਟਿਕ ਦੇ ਡੱਬੇ ਹੁੰਦੇ ਆ ਇਹ ਟਾਈਟ ਉਹ ਰੱਖੀਦੇ ਆ ਐਲਬਮਸ ਹੁੰਦੀਆਂ ਮੈਂ ਸਪੈਸ਼ਲ ਜਿਹੜੀਆਂ ਕਈ ਵਾਰੀ ਮੈਨੂੰ ਫੋਰਨ ਤੋਂ ਵੀ ਐਲਬਮ ਮੰਗਾਨੀਆਂ ਪੈਂਦੀਆਂ ਮੈਂ ਉਹ ਟਿਕਟਾਂ ਤੋਂ ਹੀ ਜ਼ਿਆਦਾ ਕਈ ਵਾਰੀ ਮਹਿੰਗੀਆਂ ਹੁੰਦੀਆਂ ਸੰਭਾਲ ਬਹੁਤ ਔਖੀ ਹੈ ਲੇਕਿਨ ਸ਼ੌਂਕ ਤੇ ਸ਼ੌਂਕ ਹੈ ਤਾਂ ਜੇਕਰ ਸ਼ੌਂਕ ਦੇ ਨਾਲ ਪੇਸ਼ੇ ਦੀ ਗੱਲ ਕਰੀ ਤਾਂ ਕਰਦੇ ਕੀ ਹਾਂ ਪੇਸ਼ੇ ਤੋਂ ਮੇਰਾ ਕੰਮ ਹੈ ਇੰਸ਼ੋਰੈਂਸ ਦਾ ਲਾਈਫ ਇੰਸ਼ੋਰੈਂਸ ਹੋਰ ਜਨ ਇੰਸ਼ੋਰੈਂਸ ਮੈਡੀਕਲ ਇੰਸ਼ੋਰੈਂਸ ਮੈਨੂੰ ਇੰਸ਼ੋਰੈਂਸ ਕਰਦੇ ਤਕਰੀਬਨ 21-22 ਸਾਲ ਹੋ ਗਏ ਆ ਪਰ ਇੰਸ਼ੋਰੈਂਸ ਦੇ ਕੰਮ ਤੋਂ ਤੇ ਇਹ ਸ਼ੌਂਕ ਦਾ ਬੜਾ ਮਤਲਬ ਜ਼ਮੀਨ ਅਸਮਾਨ ਦਾ ਫਰਕ ਹੈ ਕਿ ਇੱਕ ਰਾ ਉਧਰ ਹੈ ਇੱਕ ਉਧਰ ਹੈ ਤਾਂ ਇਹ ਕਲੈਕਸ਼ਨ ਜਿੱਦਾਂ ਤੁਸੀਂ ਦੱਸਿਆ ਕਿ ਤੁਹਾਨੂੰ ਤਾਂ ਕਿ ਚਾਚਾ ਜੀ ਤੋਂ ਇਹ ਚੀਜ਼ ਦੀ ਮਤਲਬ ਆਦਤ ਪਈ ਕਿ ਕਲੈਕਸ਼ਨ ਕਰਨੀ ਹੈ ਤਾਂ ਇਸ ਕਲੈਕਸ਼ਨ ਦੇ ਵਿੱਚ ਕੁਝ ਇਹੋ ਜਿਹੇ ਖਾਸ ਚੀਜ਼ਾਂ ਜੋ ਤੁਸੀਂ ਸਾਹਮਣੇ ਬੈਠੇ ਹੋ ਉਹ ਜੋ ਤੁਹਾਡੇ ਦਿਲ ਦੇ ਬਹੁਤ ਕਰੀਬ ਹੋਣ ਜਿਸ ਤਰ੍ਹਾਂ ਇੱਕ ਮਾਂ ਪਿਓ ਲਈ ਉਹਨਾਂ ਦੇ ਬੱਚੇ ਬੜੇ ਖਾਸ ਹੁੰਦੇ ਆ ਦਿਲ ਦੇ ਕਰੀ ਦੇ ਲਈ ਸਾਰੀਆਂ ਟਿਕਟਾਂ ਬੜੀਆਂ ਕਰੀਬ ਗਈਆਂ ਲੇਕਿਨ ਪੁਰਾਣੀ ਤੋਂ ਪੁਰਾਣੀ ਟਿਕਟਾਂ ਵੀ ਮੇਰੇ ਕੋਲ ਲਗੀਆਂ ਮੈਂ ਆਜ਼ਾਦੀ ਦੀ ਬਾਅਦ ਇੰਡੀਆ ਦੀ ਪਹਿਲੀ ਟਿਕਟ ਅਸ਼ੋਕ ਚੱਕਰ ਦੀ ਮੇਰੇ ਕੋਲ ਲਗੀ ਹੈ ਉਸ ਤੋਂ ਬਾਅਦ ਗਾਂਧੀ ਦੇ ਸੈਟੇਜ ਹੈਗੇ ਆ ਉਹ ਮੇਰੇ ਕੋਲ ਲਗੇ ਆ ਮੀਰਾ ਬਾਈ ਦੀਆਂ ਸਾਰੀਆਂ ਟਿਕਟਾਂ ਮੇਰੇ ਕੋਲ ਲਗੀਆਂ ਲੇਕਿਨ ਰੀਸੈਂਟਲੀ ਸ਼੍ਰੀ ਰਾਮ ਜਨਮ ਭੂਮੀ ਦੇ ਉੱਪਰ ਇੱਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇੱਕ ਡਾਕ ਟਿਕਟ ਇਸ਼ੂ ਕੀਤੀ ਹੈ ਜਿਹੜੀ ਕਿ ਮੈਂ ਤੁਹਾਨੂੰ ਦਿਖਾਉਣਾ ਚਾਹਾਂਗਾ ਇਹ ਡਾਕ ਟਿਕਟ ਸੁੰਨਹਿਰ ਐਕਸ਼ਨ ਨਾਲ ਬਣਾਈ ਗਈ ਹੈ ਇਹਦੇ ਵਿੱਚ ਅਯੁੱਧਿਆ ਦੀ ਪਵਨ ਰਜ ਮਿੱਟੀ ਅਤੇ ਅਯੁੱਧਿਆ ਦਾ ਨੀ ਵੀ ਵੇਚ ਪਾਇਆ ਗਿਆ ਵਾ ਇਹ ਡਾਕ ਟਿਕਟ ਮੈਨੂੰ ਬਹੁਤ ਚੰਗੀ ਲੱਗਦੀ ਹੈ ਮੈਂ ਇਹਨਾਂ ਨੂੰ ਕੁਝ ਆਪਣੇ ਰਿਲੇਟਿਵਸ ਨੂੰ ਸੁਪਰੀਮ ਭੇਂਟ ਵੀ ਕੀਤਾ ਵਾ ਬਹੁਤ ਵਧੀਆ ਡਾਕ ਟਿਕਟ ਹੈ ਇਹਦੇ ਵਿੱਚ ਚੰਦਨ ਦੀ ਮੈਕੀ ਪਾਈ ਗਈ ਹੈ ਅ ਇਸ ਦੇ ਨਾਲ ਨਾਲ ਜਦੋਂ ਦੇਖ ਰਹੇ ਕਰਦੇ ਹਾਂ ਤਾਂ ਪਰਿਵਾਰ ਦੇ ਵਿੱਚ ਇਕੱਲੇ ਥੋਨੇ ਇਹ ਚੀਜ਼ ਦਾ ਸ਼ੌਂਕ ਹੈਗਾ ਦੇਖੋ तकरीबन 26 27 28 ਸਾਲ ਤੋਂ ਲਗਭਗ ਮੈਨੂੰ ਸ਼ੌਂਕ ਆਇਆ ਲੇਕਿਨ ਮੈਨੂੰ ਦੇਖਦੇ ਕੇ ਮੇਰੀ ਵਾਈਫ ਨੂੰ ਵੀ ਸ਼ੌਂਕ ਪੈ ਗਿਆ 15 ਸਾਲ ਹੋ ਗਏ ਮੇਰੀ ਮੈਰਿਜ ਨੂੰ तकरीबन 8-10 ਸਾਲ ਤੋਂ ਉਹ ਵੀ ਜਦੋਂ ਮੈਂ ਆਫਿਸ ਤੋਂ ਫਰੀ ਹੋ ਕੇ ਘਰ ਆਣਾ ਤੇ ਟਿਕਟਾਂ ਵਗੈਰਾ ਇਕੱਠੀਆਂ ਕਰਨੀਆਂ ਜਾਂ ਟਿਕਟਾਂ ਆਪਣੀ ਐਲਬਮ ਚੋਂ ਕੱਟਣੀਆਂ ਜਾਂ ਰੱਖਣੀਆਂ ਉਹਨਾਂ ਨੂੰ ਤਰੀਕੇ ਨਾਲ ਸੰਭਾਲਣਾ ਕਈ ਵਾਰੀ ਆਪਣੀ ਵਾਈਫ ਨੂੰ ਆਵਾਜ਼ ਲਗਾਨੀ ਕਿ ਥੋੜੀ ਮੇਰੀ ਹੈਲਪ ਕਰ ਦੇ ਮੇਰੀ ਹੈਲਪ ਕਰ ਲੈ ਕਰਦੇ ਹੁਣ ਮੇਰੀ ਵਾਈਫ ਨੂੰ ਆਦਤ ਪੈ ਗਈ ਹੈ ਹੁਣ ਮੇਰੀ ਵਾਈਫ ਵੀ ਕਲੈਕਟਰ ਹੈ ਉਹ ਵੀ ਮਹਿਲਾਵਾਂ ਦੇ ਉੱਪਰ ਡਾਕਟਰਾਈ ਇਕੱਠੀਆਂ ਕਰਦੀ ਹੈ ਤੇ ਕਾਫੀ ਐਗਜ਼ੀਬਿਸ਼ਨ ਵਿੱਚ ਪਾਰਟਿਸਪੇਟ ਵੀ ਕਰ ਚੁੱਕੀ ਹੈ ਜੀ ਤਾਂ ਅਸੀਂ ਉਹਨਾਂ ਦੇ ਧਰਮ ਪਤਨੀ ਨਾਲ ਵੀ ਗੱਲ ਕਰਦੇ ਹਾਂ ਤਾਂ ਇਕਤਾ ਨੂੰ ਕਿਵੇਂ ਸ਼ੌਂਕ ਪਿਆ ਕਿਉਂਕਿ ਇਹ ਇਕਤਾ ਅਕਸਰ ਹਰ ਵਾਰ ਵੇਖਣ ਨੂੰ ਮਿਲਦਾ ਕਿ ਜਦੋਂ ਹਾਊਸ ਵਾਈਫ ਹੁੰਦੇ ਉਹਨਾਂ ਨੂੰ ਘਰ ਦੇ ਬڑے ਕੰਮ ਹੁੰਦੇ ਇਹ ਚੀਜ਼ਾਂ ਵੱਲ ਧਿਆਨ ਨਹੀਂ ਜਾਂਦਾ ਤਾਂ ਤੁਸੀਂ ਕਿਵੇਂ ਇਸ ਚੀਜ਼ ਨੂੰ ਆਪਣਾ ਸ਼ੌਕ ਬਣਾ ਲਿਆ ਅ ਸਤ ਪਹਿਲੇ ਜਦੋਂ ਮੈਂ ਇਹਨਾਂ ਨੂੰ ਕੰਮ ਕਰਦੇ ਹੋਏ ਦੇਖਦੀ ਸੀ ਤੇ ਹੌਲੀ-ਹੌਲੀ ਮੈਂ ਦੇਖਦੀ ਸੀ ਕੀ ਕਰਦੇ ਆ ਕਿੱਦਾਂ ਕਰਦੇ ਆ ਕਿੱਦਾਂ ਕੰਮ ਲਿਆਉਂਦੇ ਆ ਬਾਹਰੋਂ ਕਿੱਦਾਂ ਟਿਕਟ ਜਾ ਕੇ ਲਿਆਉਂਦੇ ਆ ਫਿਰ ਦੇਖਦੇ ਦੇਖਦੇ ਫਿਰ ਮੇਰਾ ਥੋੜਾ ਇੰਟਰਸਟ ਮੇਰਾ ਪੈਦਾ ਹੋਇਆ ਹੌਲੀ-ਹੌਲੀ ਕਰਦੇ ਇਹ ਜ਼ਿਆਦਾ ਹੀ ਸ਼ੌਂਕ ਚ ਹੋ ਗਿਆ ਤੇ ਫਿਰ ਹੁਣ ਮੈਨੂੰ ਵੀ ਪੂਰਾ ਕਲੈਕਸ਼ਨ ਦਾ ਹੋ ਗਿਆ ਕਿ ਮੈਂ ਕਰਨੀ ਆ ਤੁਸੀਂ ਕਿਸ ਚੀਜ਼ ਦੇ ਕਿਸ ਟੌਪਿਕ ਤੇ ਕਲੈਕਸ਼ਨ ਕਰ ਰਹੇ ਹੋ ਮੈਂ ਊਮਨਸ ਦੇ ਉੱਪਰ ਕਰਦੀ ਆ ਜ਼ਿਆਦਾ ਜੀ ਜਿਵੇਂ ਕਿ ਜਿਵੇਂ ਕਿ ਅਵਮਨਜ਼ ਦੇ ਇੰਦਰਾ ਗਾਂਧੀ ਦੀ ਆਈ ਹੈ ਟਿਕਟ ਮੀਗਾਬਾਈ ਦੀ ਆਈ ਹੈ ਦੁਰਗਾ ਭਤੀ ਦੀ ਆਈ ਹੈ ਇਦਾਂ ਦੀ ਸਾਰੀ ਕਲੈਕਸ਼ਨ ਹੈਗੀ ਮੇਰੇ ਕੋ ਮੀਨਾ ਕੁਮਾਰੀ ਨੂਤਨ ਮਤਲਬ ਦੋਵੇਂ ਜਾਣੇ ਤੁਸੀਂ ਹੁਣ ਕਲੈਕਸ਼ਨ ਜ਼ਿਆਦਾ ਕਰਦੇ ਹੋ ਘਰ ਦੇ ਨਾਲ ਨਾਲ ਇਹ ਸ਼ੌਂਕ ਇੱਕ ਹੁਣ ਕਿਉਂਕਿ ਫੈਮਿਲੀ سپورਟ ਬੜੀ ਜ਼ਰੂਰੀ ਹੁੰਦੀ ਆ ਤਾਂ ਕਹਿ ਸਕਦੇ ਆ ਕਿ ਪੂਰੀ ਪਰਿਵਾਰ ਦੀ سپورਟ ਹੈਗੀ ਆ ਬਿਲਕੁਲ ਬਿਲਕੁਲ ਪੂਰੇ ਪਰਿਵਾਰ ਦੀ سپورਟ ਹੈਗੀ ਆ ਮੇਰੇ ਦੋ ਬੱਚੇ ਆ ਬੇਟਾ 14 ਸਾਲ ਦਾ ਹੈ ਬੇਟੀ 12 ਸਾਲ ਦੀ ਹੈ ਉਹ ਵੀ ਮੇਰੇ ਨਾਲ ਪੂਰੀ ਹੈਲਪ ਕਰਦੇ ਆ ਉਹਨਾਂ ਨੂੰ ਵੀ ਬੇਟੀ ਮੇਰੀ ਨੂੰ ਵੀ ਪਤਾ ਹੋਇਆ ਕਿਹੜੀ ਟਿਕਟ ਕਿੱਥੇ ਰੱਖੀ ਹੋਈ ਹੈ ਤਕਰੀਬੇ ਨੂੰ ਮਿਲਣ ਨਾਲ ਕਾਫੀ ਹੈਲਪ ਕਰਦੀ ਹੈ ਕੁਝ ਚੀਜ਼ਾਂ ਦੇ ਉਹਨਾਂ ਨੂੰ ਨਾਂ ਵੀ ਯਾਦ ਹੋ ਚੁੱਕੇ ਆ ਇਹਦੇ ਨਾਲ ਨਾਲ ਦੇਖੋ ਪਰਿਵਾਰ ਦਾ ਸਹਾਰਾ ਹੋ ਗੋਈ ਚਾਹੀਦਾ ਜਿਵੇਂ ਕਿ ਅ ਕਾ ਲੇਡੀਜ਼ ਕੰਦੀਆਂ ਸਾਨੂੰ ਗਹਿਣੇ ਬਣਾ ਕੇ ਦਿਓ ਮੇਰੀ ਵਾਈਫ ਤੇ ਮੈਨੂੰ ਕੰਦੀ ਟਿਕਟਾਂ ਲਿਆ ਕੇ ਦਿਓ ਮੇਰੀ ਵਾਈਫ ਮੈਨੂੰ ਕਦੇ ਨਹੀਂ ਕੰਦੀ ਕਿ ਸੋਨੇ ਦੀ ਮੈਨੂੰ ਕੋਈ ਰਿੰਗ ਬਣਾ ਦਿਓ ਕੋਈ ਸੈਟ ਲੈ ਦਿਓ ਮੇਰੀ ਵਾਈਫ ਕੰਦੀ ਮੈਨੂੰ ਟਿਕਟਾਂ ਲਿਆ ਦਿਓ ਮੈਂ ਉਹਦੇ ਵਿੱਚ ਬੜਾ ਖੁਸ਼ ਹਿੰਗੀਆਂ ਜੀ ਬਿਲਕੁਲ ਇਦਾਂ ਹੀ ਸ਼ੌਂਕ ਹੈ ਜੀ ਹਾਂਜੀ ਹਾਂਜੀ ਬਿਲਕੁਲ ਜੀ ਤਾਂ ਕਿਉਂਕਿ ਜਿਸ ਤਰੀਕੇ ਦੇ ਨਾਲ ਅੱਜ ਦੇ ਸਮੇਂ ਦੇ ਵਿੱਚ ਇਸ ਚੀਜ਼ ਦੇ ਨਾਲ ਜੁੜਨਾ ਬਹੁਤ ਵੱਡੀ ਗੱਲ ਹੈ ਕਿਉਂਕਿ ਬਹੁਤ ਘੱਟ ਸਮਾਂ ਜੋ ਲੋਕ ਆਪਣੇ ਸ਼ੌਂਕ ਨੂੰ ਦਿੰਦੇ ਨੇ ਤਾਂ ਤੁਸੀਂ ਤਾਂ ਕਹਿ ਸਕਦੇ ਆ ਕਿ ਇੱਕ ਪੂਰੀ ਆਪਣੀ ਜ਼ਿੰਦਗੀ ਲਗਾ ਦਿੱਤੀ ਇਹਨਾਂ ਵਿੱਚ ਦੇਖੋ ਜੀ 27-28 ਸਾਲ ਬਹੁਤ ਹੁੰਦੇ ਆ 27-28 ਸਾਲ ਤੋਂ 20 ਪਹਿਲਾਂ ਮੈਂ ਥੋੜਾ ਬੋਤਾ ਸ਼ੌਂਕ ਰੱਖਦਾ ਸੀ ਲੇਕਿਨ ਇਹ ਨਹੀਂ ਸੀ ਕਿ ਕਿਤਾਬ ਮਿਲੀ ਚਾਚਾ ਜੀ ਕੋਲੋਂ ਜਿਵੇਂ ਤੁਹਾਨੂੰ ਦੱਸਿਆ ਤੇ ਮੇਰੇ ਕੋਲ ਆ ਗਈ ਲੇਕਿਨ ਮੈਂ 27-28 ਸਾਲ ਤੋਂ ਮੈਂ ਇਕੱਠੀਆਂ ਕਰਨੀ ਸ਼ੁਰੂ ਕਰ ਦਿੱਤੀਆਂ ਇਹਦੇ ਨਾਲ ਫਿਰ ਇਸ ਤੋਂ ਬਾਅਦ ਮੈਂ ਅੰਮ੍ਰਿਤਸਰ ਵਿੱਚ ਅੰਮ੍ਰਿਤਸਰ ਫਿਲੇਟਲੀ ਕਲੱਬ ਹੈ ਕਿਉਂਕਿ ਡਾਕਟਰਾਂ ਦੇ ਨਾਮ ਨੂੰ ਫਿਲੇਟਲੀ ਕਿਹਾ ਗਿਆ ਮੈਂ ਅੰਮ੍ਰਿਤਸਰ ਫਿਲੇਟਲੀ ਕਲੱਬ ਜੁਆਇਨ ਕੀਤਾ ਇੱਥੋਂ ਦੇ ਪ੍ਰਧਾਨ ਇੱਥੋਂ ਦੇ ਸਖਤਰ ਜਿਹੜੇ ਪੁਰਾਣੇ ਸਹੀ ਉਹਨਾਂ ਨੇ ਮੈਨੂੰ ਡਾਕਟ ਵੀ ਇਕੱਠੀਆਂ ਕਰਨ ਦੀ ਨੌਲੇਜ ਇਸ ਤਰ੍ਹਾਂ ਹੀ ਅੱਜ ਦੀ ਡੇਟ ਵਿੱਚ ਮੈਂ ਅਮਰਸਫ ਰੈਲਟਿਕ ਕਲੱਬ ਦੇ ਜਨਰਲ ਸੈਕਟਰੀ ਹਾਂ ਅੱਗੇ ਮੈਂ ਲੋਕਾਂ ਨੂੰ ਦੱਸਦਾ ਹਾਂ ਕਿ ਟਿਕਟਾਂ ਕਿਸ ਤਰ੍ਹਾਂ ਇਕੱਠੀਆਂ ਕਰਨੀਆਂ ਹਨ ਸਕੂਲਾਂ ਵਿੱਚ ਜਾ ਕੇ ਐਗਜ਼ੀਬਿਸ਼ਨ ਲਗਰਨੀਆਂ ਹੈ ਬੱਚਿਆਂ ਨੂੰ ਦੱਸਦੇ ਹਾਂ ਕਿ ਇਹਦੇ ਕੀ ਕੀ ਫਾਇਦੇ ਹੈ ਇਸ ਦੇ ਵਿੱਚ ਇੱਕ ਲਾਸਵਾਲ ਲਵਾਂਗਾ ਕਿ ਕਿਹੜੇ ਕਿਹੜੇ ਕੰਟਰੀਜ਼ ਦੀਆਂ ਤੁਹਾਡੇ ਕੋਲ ਟਿਕਟਾਂ ਹੈਂ ਮੇਰੇ ਕੋਲ ਲਗਭਗ 40 50 ਕੰਟਰੀਆਂ ਦੇ ਟਿਕਟਾਂ ਹੈਂ ਭੂਟਾਨ ਹੈ ਨੇਪਾਲ ਹੈ ਸ਼੍ਰੀਲੰਕਾ ਹੈ ਪਾਕਿਸਤਾਨ ਦੀਆਂ ਤਕਰੀਬਨ ਲਗਭਗ ਆਜ਼ਾਦੀ ਤੋਂ ਬਾਅਦ ਦੀਆਂ ਸਾਰੀ ਟਿਕਟਾਂ ਹੈਂ ਬੰਗਲਾਦੇਸ਼ ਹੈ ਨਿਊਜ਼ੀਲੈਂਡ ਹੈ ਸਪੇਨ ਹੈ ਚਾਈਨਾ ਹੈ ਇੰਡੋਨੇ ਰਹੀਆਂ ਮੈਂ ਇਹ ਵੀ ਮਕੀਲ ਲਗਭਗ ਮੈਂ ਬਾਜ਼ਾਰਾਂ ਖਰੀਦੀਆਂ ਜਾਤੇ ਨਹੀਂ ਸਕਦੇ ਉੱਥੇ ਲੇਕਿਨ ਬਾਜ਼ਾਰਾਂ ਖਰੀਦੀਆਂ ਕਿਉਂਕਿ ਸ਼ੌਂਕ ਪੂਰਾ ਕਰਨਾ ਸੀਗਾ ਤਾਂ ਇਹਦੇ ਨਾਲ ਦੀਆਂ ਟਿਕਟਕ ਹੋਰ ਕਿਤੇ ਨਹੀਂ ਵੇਖਣ ਨੂੰ ਮਿਲ ਸਕਦੀਆਂ ਕਾਫੀ ਜਾਣਿਆਂ ਕੋ ਟਿਕਟਕ ਹੈਗੀਆਂ ਲੇਕਿਨ ਜਿਹੜੀ ਮਿਹਨਤ ਹੈ ਮਿਹਨਤ ਬਹੁਤ ਲੱਗਦੀ ਹੈ ਕੁਝ ਟਿਕਟਕ ਮੇਰੇ ਕੋਲ ਹੋਣਗੀਆਂ ਜਿਹੜੀਆਂ ਕਾਫੀ ਜਾਣਿਆਂ ਕੋ ਨਹੀਂ ਹੋਣਗੀਆਂ ਕੁਝ ਵੈਰੈਟੀਆਂ ਐਸੀਆਂ ਵੀ ਐ ਜਿਹੜੀਆਂ ਸਿਰ ਮੇਰੇ ਕੋਲ ਹੀਆਂ ਮੇਰੇ ਤੋਂ ਇਲਾਵਾ ਹੋਰ ਕਿਸੇ ਕੋਲ ਨਹੀਂ ਹੋਣਗੀਆਂ ਜੀ ਸਰ ਜੀ ਬਿਲਕੁਲ ਜਿਵੇਂ ਤੁਸੀਂ ਦੇਖਿਆ ਅੱਜ ਤੁਹਾਨੂੰ ਇੱਕ ਐਸੇ ਪਰਿਵਾਰ ਨਾਲ ਮਿਲਾਇਆ ਜਿਸ ਦੇ ਵਿੱਚ ਇੱਕ ਉੱਚਾ ਇੱਕ ਚਾਹ ਹੈਗਾ ਕਿ ਟਿਕਟਾਂ ਇਕੱਠੀਆਂ ਕਰਦੀਆਂ ਵੰਡ ਵੇਲੇ ਤੋਂ ਪਹਿਲਾਂ ਦੀਆਂ ਵੀ ਟਿਕਟਾਂ ਨਾਲ ਕੋਲ ਹੈਗੀਆਂ ਤਾਂ ਤੁਹਾਡੇ ਨਾਲ ਇਸੇ ਤਰੀਕੇ ਦੀਆਂ ਵੀਡੀਓ ਸਾਂਝੀਆਂ ਕਰਦੇ ਰਵਾਂਗੇ ਬਣੇਰੋ ਜਗਵਾਨੀ ਟੀਵੀ ਦੇ ਨਾਲ ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅੱਛਾ ਸੁਣਨ ਇੱਕ ਜਗਵਾਨੀ ਟੀਵੀ ਸ਼੍ਰੀ ਰਮਸਾ ਸਾਹਿਬ